ਸਤਿ ਸ੍ਰੀ ਅਕਾਲ, ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਧਰਮਿੰਦਰ ਸੰਧੂ ਤੇ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸੁਰਖੀਆਂ ਦੇ ਨਾਲ। ਸੰਸਦ 'ਚ ਆਪਰੇਸ਼ਨ ਸੰਦੂਰ ਤੇ ਚਰਚਾ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਸੰਬੋਧਨ, ਰਾਹੁਲ ਗਾਂਧੀ ਨੇ ਸਾਧੇ ਨਿਸ਼ਾਨੇ। ਜਲਦ ਦੇਖਣ ਨੂੰ ਮਿਲ ਸਕਦੀਆਂ ਨੇ ਬੈਲ ਗੱਡੀਆਂ ਦੀਆਂ ਦੌੜਾਂ, ਪੰਜਾਬ ਵਿਧਾਨ ਸਭਾ 'ਚ ਲਿਆਂਦਾ ਗਿਆ ਸੀ ਬਿੱਲ। ਦੇਸ਼ ਭਰ ਦੇ ਵਿੱਚ ਫਿਰ ਐਕਟਿਵ ਹੋਇਆ ਮੌਨਸੂਨ, ਕਈ ਹਿੱਸਿਆਂ 'ਚ ਭਾਰੀ ਮੀਂਹ, ਮੌਸਮ ਵਿਭਾਗ ਵੱਲੋਂ ਅਲਰਟ ਜਾਰੀ। ਤੇ ਹੁਣ ਖਬਰਾਂ ਵਿਸਥਾਰ ਨਾਲ। ਭਾਰਤੀ ਸੰਸਦ ਦੇ ਮੌਨਸੂਨ ਸੈਸ਼ਨ ਦੇ ਵਿੱਚ ਆਪਰੇਸ਼ਨ ਸੰਦੂਰ ਦੇ ਉੱਤੇ ਚਰਚਾ ਚੱਲੀ। ਲੋਕ ਸਭਾ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਭਾਸ਼ਣ ਦਿੱਤਾ ਤੇ ਕਿਹਾ ਕਿ ਪਹਿਲਗਾਮ ਹਮਲਾ ਭਾਰਤ ਨੂੰ ਹਿੰਸਾ ਦੀ ਅੱਗ ਵਿੱਚ ਸੁੱਟਣ ਦੀ ਸੋਚ ਸਮਝ ਕੇ ਕੀਤੀ ਗਈ ਕੋਸ਼ਿਸ਼ ਸੀ, ਦੇਸ਼ ਵਿੱਚ ਦੰਗੇ ਫੈਲਾਉਣ ਦੀ ਸਾਜ਼ਿਸ਼ ਸੀ। ਉਹਨਾਂ ਕਿਹਾ ਹੈ ਕਿ ਉਹ ਭਾਰਤ ਦਾ ਪੱਖ ਰੱਖਣ ਲਈ ਖੜੇ ਹੋਏ ਹਨ। ਇਸ ਦੇ ਨਾਲ ਹੀ ਉਹਨਾਂ ਨੇ ਕਿਸੇ ਤੋਂ ਨਾ ਡਰਨ ਦੀ ਗੱਲ ਤੇ ਵੀ ਜ਼ੋਰ ਦਿੱਤਾ ਹੈ।
ਆਪਰੇਸ਼ਨ ਸਿੰਦੂਰ ਤੇ ਚਰਚਾ ਦੌਰਾਨ ਪ੍ਰਧਾਨ ਮੰਤਰੀ ਮੋਦੀ ਨੇ ਲੋਕ ਸਭਾ ਦੇ ਵਿੱਚ ਵਿਰੋਧੀਆਂ ਦੇ ਸਵਾਲਾਂ ਦੇ ਜਵਾਬ ਦਿੰਦਿਆਂ ਕਿਹਾ ਕਿ ਇਹ ਭਾਰਤ ਦੀ ਮਹਿਮਾ ਗਾਉਣ ਦਾ ਸੈਸ਼ਨ ਹੈ। ਅੱਤਵਾਦ ਤੇ ਇਸ ਦੇ ਆਕਾਵਾਂ ਨੂੰ ਢੁਕਵਾਂ ਜਵਾਬ ਮਿਲਿਆ ਹੈ। ਫੌਜ ਨੂੰ ਕਾਰਵਾਈ ਕਰਨ ਦੀ ਪੂਰੀ ਆਜ਼ਾਦੀ ਦਿੱਤੀ ਗਈ ਸੀ। ਸੋ ਸਾਨੂੰ ਹਥਿਆਰਬੰਦ ਬਲਾਂ ਦੀ ਸਮਰੱਥਾ ਤੇ ਪੂਰਾ ਭਰੋਸਾ ਹੈ। ਫੌਜ ਨੂੰ ਹਮਲਾ ਕਰਨ ਦੀ ਪੂਰੀ ਆਜ਼ਾਦੀ ਦਿੱਤੀ ਗਈ ਸੀ। ਸਾਨੂੰ ਮਾਣ ਹੈ ਕਿ ਫੌਜ ਨੇ ਅੱਤਵਾਦੀਆਂ ਨੂੰ ਸਜ਼ਾ ਦਿੱਤੀ। ਭਾਰਤ ਨੇ ਜਿਵੇਂ ਫੈਸਲਾ ਕੀਤਾ ਸੀ, ਉਸੇ ਤਰ੍ਹਾਂ ਕਾਰਵਾਈ ਕੀਤੀ। ਸੋ ਅੱਜ ਵੀ ਅੱਤਵਾਦੀਆਂ ਦੀ ਨੀਂਦ ਉੱਡੀ ਹੋਈ ਹੈ ਅਤੇ ਆਪਰੇਸ਼ਨ ਸਿੰਦੂਰ ਤੇ ਚਰਚਾ ਦੌਰਾਨ ਪ੍ਰਧਾਨ ਮੰਤਰੀ ਮੋਦੀ ਨੇ ਕਾਂਗਰਸ ਤੇ ਤਿੱਖਾ ਹਮਲਾ ਕੀਤਾ ਹੈ।
आदरणीय अध्यक्ष जी, ऑपरेशन सिंदूर से स्पष्ट होता है कि भारत ने तीन सूत्र तय किए हैं। अगर भारत पर आतंकी हमला हुआ तो हम अपने तरीके से, अपनी शर्तों पर, अपने समय पर जवाब दे करके रहेंगे। दूसरा, कोई भी न्यूक्लियर ब्लैकमेल अब नहीं चलेगा। और तीसरा, हम आतंक की सरपरस्त सरकार और आतंक के आकाओं, उनको अलग अलग नहीं देखेंगे। यहां पर विदेश नीति को लेकर के भी काफी बातें कही गई हैं।
दुनिया के समर्थन को लेकर के भी काफी बातें कही गई हैं। मैं आज सदन में कुछ बातें पूरी स्पष्टता से कह रहा हूं। दुनिया में किसी भी देश ने भारत को अपनी सुरक्षा में कार्रवाई करने से रोका नहीं है।
ਦੱਸ ਦਈਏ ਕਿ ਸੋਮਵਾਰ ਨੂੰ ਰੱਖਿਆ ਮੰਤਰੀ ਰਾਜਨਾਥ ਸਿੰਘ ਅਤੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਆਪਰੇਸ਼ਨ ਸਿੰਦੂਰ ਤੇ ਸਦਨ ਨੂੰ ਸੰਬੋਧਨ ਕੀਤਾ। ਇਸ ਦਾ ਉਦੇਸ਼ ਭਾਰਤ ਦੀ ਹਾਲੀਆ ਅੱਤਵਾਦ ਵਿਰੋਧੀ ਮੁਹਿੰਮ ਦੇ ਰਣਨੀਤਿਕ ਅਤੇ ਕੂਟਨੀਤਿਕ ਪਹਿਲੂਆਂ ਨੂੰ ਉਜਾਗਰ ਕਰਨਾ ਹੈ। ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਆਪਣੇ ਸ਼ੁਰੂਆਤੀ ਭਾਸ਼ਣ ਦੇ ਵਿੱਚ ਪਾਕਿਸਤਾਨ ਨੂੰ ਸਖਤ ਚੇਤਾਵਨੀ ਦਿੱਤੀ। ਉਹਨਾਂ ਕਿਹਾ ਕਿ ਜੇਕਰ ਦੁਬਾਰਾ ਭੜਕਾਇਆ ਗਿਆ ਤਾਂ ਭਾਰਤ ਹਮਲਾ ਕਰਨ ਤੋਂ ਨਹੀਂ ਝਿਜਕੇਗਾ। ਇਹ ਅੱਤਵਾਦ ਦਾ ਸਮਰਥਨ ਕਰਨ ਵਾਲਿਆਂ ਲਈ ਇੱਕ ਸਪਸ਼ਟ ਸੰਦੇਸ਼ ਹੈ।
ਲੋਕ ਸਭਾ ਦੇ ਵਿੱਚ ਆਪਰੇਸ਼ਨ ਸੰਧੂਰ ਅਤੇ ਪਹਿਲਗਾਮ ਹਮਲਿਆਂ ਤੇ ਬਹਿਸ ਜਾਰੀ ਰਹੀ। ਸਦਨ ਵਿੱਚ ਆਪਰੇਸ਼ਨ ਸੰਧੂਰ ਤੇ ਚਰਚਾ ਦੇ ਦੌਰਾਨ ਰਾਹੁਲ ਗਾਂਧੀ ਨੇ ਕਈ ਮਹੱਤਵਪੂਰਨ ਗੱਲਾਂ ਕਹੀਆਂ। ਇਸ ਦੌਰਾਨ ਰਾਹੁਲ ਗਾਂਧੀ ਕੇਂਦਰ ਸਰਕਾਰ ਤੇ ਜੰਮ ਕੇ ਵਰੇ ਤੇ ਪ੍ਰਧਾਨ ਮੰਤਰੀ ਅਤੇ ਅਮਰੀਕੀ ਰਾਸ਼ਟਰਪਤੀ ਵਿਚਾਲੇ ਹੋਈ ਗੱਲਬਾਤ ਦੇ ਉੱਤੇ ਵੀ ਤਿੱਖਾ ਤੰਜ ਕੱਸਿਆ।
After that, Donald Trump has said 5 times, has said, sorry, 29 times, 29 times he said, 29 बार उन्होंने बोला कि भैया मैंने सीज फायर करवाया है। अच्छा, अगर वो झूठ बोल रहे हैं तो अपने भाषण में यहां प्रधानमंत्री कह दें कि वो झूठ बोल रहे हैं। यहां पे अगर दम है तो यहां पे प्रधानमंत्री बोल दे कि ट्रंप झूठ बोल रहे हैं। If he has the courage, if he has the courage, if he has the courage of Indira Gandhi, let him say here, let him say here that Donald Trump, you're a liar, that you did not make a ceasefire and that we did not lose any planes. Let him say it here. If he has the courage. 50% भी है इंदिरा गांधी का तो यहां बोल दे, 50% होगा तो बोल देगा, बोल देंगे। सॉरी सर, एक साइड से सेवंथ फ्लीट आ रही है, बोलने दीजिए सर, सर मजा आ रहा है।
देखिए, ऐसा नहीं।
सर अभी तो सर अभी तो मैंने ओपनिंग नहीं किया सर,
आपका समय समय आपका कम है,
अभी तो मैं सेट हो रहा हूं, अभी सेट हो रहा हूं सर, थोड़ी ढील दीजिए।
सो अगर दम है, अगर सचमुच में दम है, तो आज शाम यहां प्रधानमंत्री को कह देना चाहिए, Donald Trump is a liar, झूठ बोल रहा है डोनाल्ड ट्रंप।
Punjab ਦੇ ਵਿੱਚ ਬੈਲ ਗੱਡੀਆਂ ਦੀਆਂ ਦੌੜਾਂ ਅਤੇ ਹੋਰ ਵਿਰਾਸਤੀ ਖੇਡਾਂ ਤੇ ਲੱਗੀ ਪਾਬੰਦੀ ਜਲਦੀ ਹੀ ਖਤਮ ਹੋਣ ਜਾ ਰਹੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਲੁਧਿਆਣਾ ਦੇ ਪਿੰਡ ਮਹਿਮਾ ਸਿੰਘ ਵਾਲਾ ਪਹੁੰਚੇ, ਜਿੱਥੇ ਬੈਲ ਗੱਡੀਆਂ ਦੀ ਦੌੜ ਦੀ ਬਹਾਲੀ ਦਾ ਜਸ਼ਨ ਮਨਾਉਣ ਲਈ ਇੱਕ ਸਨਮਾਨ ਸਮਾਗਮ ਕਰਵਾਇਆ ਗਿਆ। ਦਰਅਸਲ ਪੰਜਾਬ ਸਰਕਾਰ ਵੱਲੋਂ ਵਿਧਾਨ ਸਭਾ ਦੇ ਵਿੱਚ ਇੱਕ ਬਿੱਲ ਲਿਆਂਦਾ ਗਿਆ, ਜਿਸ ਤਹਿਤ ਪੰਜਾਬ ਦੀਆਂ ਵਿਰਾਸਤੀ ਖੇਡਾਂ ਨੂੰ ਹਰੀ ਝੰਡੀ ਦਿੱਤੀ ਜਾਵੇਗੀ। ਇਸ ਵਿੱਚ ਬੈਲ ਗੱਡੀਆਂ ਦੀਆਂ ਦੌੜਾਂ ਵੀ ਸ਼ਾਮਲ ਨੇ।
Punjab ਨੂੰ ਰੰਗਲਾ ਪੰਜਾਬ ਬਣਾਉਣ ਦੀ ਮੁਹਿੰਮ ਦੇ ਵਿੱਚ ਮਾਨ ਸਰਕਾਰ ਵੱਲੋਂ ਇੱਕ ਹੋਰ ਪਹਿਲਕਦਮੀ ਕਰਦੇ ਹੋਏ ਪੰਜਾਬ ਦੇ ਵਿੱਚ ਵਿਰਾਸਤੀ ਖੇਡਾਂ ਨੂੰ ਮੁੜ ਹਰੀ ਝੰਡੀ ਦੇ ਦਿੱਤੀ ਗਈ। ਸੋ ਲੁਧਿਆਣਾ ਪਹੁੰਚੇ ਮੁੱਖ ਮੰਤਰੀ ਭਗਵੰਤ ਮਾਨ ਨੇ ਬੈਲ ਗੱਡੀਆਂ ਦੀਆਂ ਦੌੜਾਂ ਤੋਂ ਬਾਅਦ ਕਬੂਤਰਬਾਜ਼ੀ ਨੂੰ ਸ਼ੁਰੂ ਕਰਨ ਦੀ ਹਾਮੀ ਭਰੀ ਤਾਂ ਵਿਰਾਸਤੀ ਖੇਡਾਂ ਦੇ ਚਾਹਵਾਨਾਂ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ।
ਥੋੜਾ ਜਿਹਾ ਕਲੌਜ਼ ਉਹਦੇ ਵਿੱਚ ਪਾਇਆ ਹੋਇਆ, ਉਹਦੇ ਨਾਲ ਤੁਸੀਂ ਸਹਿਮਤ ਵੀ ਹੋਵੋਗੇ ਸ਼ਾਇਦ, ਕਿ ਜਿਸ ਵੇਲੇ ਬੈਲ ਗੱਡੀਆਂ ਦੀ ਦੌੜ ਹੋਊਗੀ, ਉਸ ਵੇਲੇ ਜਿਹੜਾ ਗੱਡੀ ਤੇ ਬੈਠਾ ਉਹਦੇ ਹੱਥ 'ਚ ਪੁਰਾਣੀ ਡੰਡਾ ਜਾਂ ਆਰ ਨਹੀਂ ਹੋਣੀ ਚਾਹੀਦੀ। ਸ਼ਾਬਾਸ਼ੇ ਦੇ ਕੇ ਭਜਾਉਣੇ ਆ ਬਸ। ਤੁਸੀਂ ਦੇਖ ਲਓ, ਇਹ ਬੇਜ਼ੁਬਾਨ ਨੇ, ਇਹ ਸੱਚੇ ਨੇ। ਕ੍ਰਿਕਟ ਵਾਲਿਆਂ ਤੇ ਇਲਜ਼ਾਮ ਲੱਗ ਜਾਂਦਾ ਵੀ ਮੈਚ ਵੇਚ ਗਏ ਓਏ, ਆਹ ਮੈਚ ਫਿਕਸ ਕਰ ਗਏ ਓਏ। ਕਬੱਡੀ ਵਾਲਿਆਂ ਤੋਂ ਗਰਾਊਂਡ 'ਚ ਸਹੁੰਆਂ ਚੁਕਾਉਂਦੇ ਆ ਮਿੱਟੀ ਦੀਆਂ ਵੀ ਸਹੁੰ ਖਾਓ ਰਲ ਕੇ ਨਹੀਂ ਖੇਡੋਗੇ। ਇਹ ਰਲ ਕੇ ਨਹੀਂ ਭੱਜਦੇ ਭਾਈ, ਇਹਦਾ ਜਿੰਨੀ ਤਾਕਤ ਆ ਉਹ ਭੱਜਦੇ ਨੇ ਉਸ ਹਿਸਾਬ ਨਾਲ। ਇਹ ਐ ਨਹੀਂ ਹੈਗੇ ਵੀ ਇਸ ਪਿੰਡ 'ਚੋਂ ਮੈਂ ਜਿੱਤ ਜਾਣਾ, ਅਗਲੇ ਪਿੰਡ ਤੂੰ ਮੈਨੂੰ ਜਿਤਾ ਦੀ। ਇਹ ਇੱਥੇ ਫਿਕਸਿੰਗ ਨਹੀਂ, ਇਹ ਤਾਂ ਪਰਮਾਤਮਾ ਦੇ ਜੀ ਨੇ। ਨਹੀਂ ਵੀ ਜਿੱਤੇ ਕੋਈ ਗੱਲ ਨਹੀਂ, ਉਹ ਖੁਰਾਕ 'ਚ ਕਮੀ ਨਹੀਂ ਆਉਣ ਦਿੰਦੇ। ਆਪਾਂ ਕਹਿੰਦੇ ਹੋਰ ਖੁਰਾਕ ਚਾਰਾਂਗੇ, ਕੋਈ ਗੱਲ ਨਹੀਂ, ਐਤਕੀ ਨਹੀਂ ਜਿੱਤੇ ਗਾਹਾਂ ਵਾਲੇ ਟੂਰਨਾਮੈਂਟ ਤੇ ਜਿੱਤ ਜਾਂਗੇ। ਸੋ ਇਹ ਪੰਜਾਬ ਦਾ ਇੱਕ ਰੰਗ ਹੈ ਤੇ ਰੰਗਲੇ ਪੰਜਾਬ ਦਾ ਅਸੀਂ ਸੁਪਨਾ ਦੇਖਿਆ। ਹੁਣ ਇਹ ਰੰਗ ਤੋਂ ਬਿਨਾਂ ਅਸੀਂ ਕਿਵੇਂ ਪੰਜਾਬ ਨੂੰ ਰੰਗਲਾ ਬਣਾ ਲਾਂਗੇ? ਸੋ ਅੱਜ ਮੈਂ ਦੇਖ ਕੇ ਆਇਆ, ਇੱਧਰ ਵੀ ਐਗਜ਼ੀਬਿਸ਼ਨ ਲੱਗੀ ਹੈ ਝਾਂਜਰਾਂ ਦੀ, ਸਾਰੇ ਜਿਹੜੇ ਘੁੰਗਰੂਆਂ ਦੀ, ਬੜੇ ਪਹਿਲਾਂ ਪੁਰਾਣੇ ਗੀਤ ਬਣੇ ਇਹਨਾਂ ਤੇ, ਬਲਦਾਂ ਦੀਆਂ ਟੱਲੀਆਂ ਤੇ, ਝਾਂਜਰਾਂ ਤੇ।
ਪਰ ਵਿੱਚ ਦੀ ਦੌਰ ਉਹ ਆ ਗਿਆ ਵੀ ਜਿਹੜੇ ਰੱਸਿਆਂ ਨਾਲ ਬਲਦਾਂ ਦੀਆਂ ਗਲਾਂ 'ਚ ਟੱਲੀਆਂ ਪਾਉਂਦੇ ਸੀ, ਉਹ ਜ਼ਿਮੀਂਦਾਰ ਦੇ ਗਲ ਦਾ ਫਾਹਾ ਬਣ ਗਿਆ। ਆਤਮ ਹੱਤਿਆਵਾਂ ਕਰਨ ਲੱਗ ਗਏ, ਖੇਤੀ ਘਾਟੇ ਦਾ ਸੌਦਾ ਹੋ ਗਈ। ਹੁਣ ਉਹਨਾਂ ਦਾ ਤਾਂ ਕੋਈ ਕਸੂਰ ਨਹੀਂ ਗਊ ਦੇ ਜਾਇਆਂ ਦਾ।
ਦੱਸ ਦਈਏ ਕਿ 2014 ਵਿੱਚ ਬੰਦ ਕਰ ਦਿੱਤੀ ਗਈਆਂ ਪੰਜਾਬ ਦੀਆਂ ਰਿਵਾਇਤੀ ਖੇਡਾਂ ਨੂੰ ਮੁੜ ਸੁਰਜੀਤ ਕਰਨ ਦੇ ਲਈ ਬੀਤੇ ਦਿਨੀ ਪੰਜਾਬ ਦੀ ਮਾਨ ਸਰਕਾਰ ਵੱਲੋਂ ਬਿੱਲ ਲਿਆ ਕੇ ਕਾਨੂੰਨ ਬਣਾਇਆ ਗਿਆ ਸੀ, ਜਿਸ ਨਾਲ ਹੁਣ ਪੰਜਾਬ ਦੀਆਂ ਰਿਵਾਇਤੀ ਖੇਡ ਬੈਲ ਗੱਡੀਆਂ ਦੀਆਂ ਦੌੜਾਂ ਨੂੰ ਹਰੀ ਝੰਡੀ ਮਿਲ ਗਈ ਹੈ। ਉੱਥੇ ਹੀ ਦੂਸਰੇ ਪਾਸੇ ਪੰਜਾਬ ਦੇ ਵਿੱਚ ਕਬੂਤਰਬਾਜ਼ੀ ਦੇ ਮੁਕਾਬਲਿਆਂ ਤੇ ਵੀ ਪਾਬੰਦੀ ਹਟਾ ਦਿੱਤੀ ਗਈ।
ਭਾਰਤੀ ਪਾਸਪੋਰਟ ਧਾਰਕਾਂ ਲਈ ਮਲੇਸ਼ੀਆ ਦੀ ਵੀਜ਼ਾ ਮੁਕਤ ਦਾਖਲਾ ਨੀਤੀ ਅਜੇ ਵੀ ਲਾਗੂ ਹੈ, ਪਰ ਇਸ ਦੇ ਬਾਵਜੂਦ ਇਮੀਗ੍ਰੇਸ਼ਨ ਅਧਿਕਾਰੀਆਂ ਨੇ ਇਸ ਹਫ਼ਤੇ ਦੀ ਸ਼ੁਰੂਆਤ 'ਚ ਕੁਆਲਾਲੰਪੁਰ ਅੰਤਰਰਾਸ਼ਟਰੀ ਹਵਾਈ ਅੱਡੇ ਤੇ 10 ਭਾਰਤੀ ਨਾਗਰਿਕਾਂ ਨੂੰ ਦਾਖਲਾ ਦੇਣ ਤੋਂ ਇਨਕਾਰ ਕਰ ਦਿੱਤਾ, ਜਿਸ ਕਾਰਨ ਇਹ ਸਵਾਲ ਉੱਠ ਰਿਹਾ ਹੈ ਕਿ ਵੀਜ਼ਾ ਮੁਕਤ ਲਾਭ ਅਸਲ ਵਿੱਚ ਕਿੰਨੀ ਹੱਦ ਤੱਕ ਲਾਗੂ ਹੁੰਦਾ ਹੈ।
ਸੋ ਮਲਿਆ ਮੇਲ ਦੀ ਇੱਕ ਰਿਪੋਰਟ ਮੁਤਾਬਿਕ ਇਹ ਭਾਰਤੀ ਉਹਨਾਂ 99 ਵਿਦੇਸ਼ੀ ਨਾਗਰਿਕਾਂ ਵਿੱਚ ਸ਼ਾਮਲ ਸਨ, ਜਿਨ੍ਹਾਂ ਨੂੰ ਸੋਮਵਾਰ ਨੂੰ ਮਲੇਸ਼ੀਆ ਦੀ ਸੀਮਾ ਨਿਯੰਤਰਣ ਅਤੇ ਸੁਰੱਖਿਆ ਏਜੰਸੀਆਂ ਵੱਲੋਂ KLIA terminal 1 ਤੇ 7 ਘੰਟੇ ਦੀ ਵਿਸ਼ੇਸ਼ ਇਮੀਗ੍ਰੇਸ਼ਨ ਮੁਹਿੰਮ ਹੇਠ ਮਲੇਸ਼ੀਆ ਵਿੱਚ ਦਾਖਲ ਹੋਣ ਤੋਂ ਰੋਕ ਦਿੱਤਾ ਗਿਆ ਸੀ। ਸੋ ਇਹ ਕੋਈ ਅਚਾਨਕ ਹੋਈ ਕਾਰਵਾਈ ਨਹੀਂ ਸੀ। AKPS ਨੇ ਇਸ ਮੁਹਿੰਮ ਨੂੰ ਉੱਚ ਰਿਸਕ ਵਾਲੀਆਂ ਉਡਾਣਾਂ ਨੂੰ ਨਿਸ਼ਾਨਾ ਬਣਾਉਣ ਵਾਲੀ ਇੱਕ ਕੇਂਦਰੀਕ੍ਰਿਤ ਪਹਿਲ ਦੱਸਿਆ। ਸੋ 400 ਤੋਂ ਵੱਧ ਯਾਤਰੀਆਂ ਦੀ ਜਾਂਚ ਕੀਤੀ ਗਈ ਅਤੇ 99 ਨੂੰ ਦਾਖਲਾ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ। ਸੋ 80 ਬੰਗਲਾਦੇਸ਼ ਤੋਂ, 10 ਭਾਰਤ ਤੋਂ ਅਤੇ 9 ਪਾਕਿਸਤਾਨ ਤੋਂ, ਜੋ ਕਿ ਸਾਰੇ ਹੀ ਪੁਰਸ਼ ਸਨ। ਮਲੇਸ਼ੀਆਈ ਇਮੀਗ੍ਰੇਸ਼ਨ ਅਧਿਕਾਰੀਆਂ ਨੇ ਇੱਕ ਬਿਆਨ ਵਿੱਚ ਕਿਹਾ ਕਿ ਇਹ ਇਨਕਾਰੀ ਸੁਰੱਖਿਆ ਪ੍ਰੋਟੋਕਾਲ ਦੀ ਬੇਬੁਨਿਆਦ ਤੇ ਸੀ, ਨਾ ਕਿ ਨਾਗਰਿਕਤਾ ਦੇ ਆਧਾਰ ਤੇ। ਸੋ ਬਿਆਨ ਵਿੱਚ ਕਿਹਾ ਗਿਆ ਹੈ ਕਿ ਉਹਨਾਂ ਨੂੰ ਇਮੀਗ੍ਰੇਸ਼ਨ ਜਾਂਚਾਂ ਨੂੰ ਪੂਰਾ ਨਾ ਕਰ ਸਕਣ ਕਰਕੇ, ਜਿਨ੍ਹਾਂ ਵਿੱਚ ਸ਼ੱਕੀ ਯਾਤਰਾ ਦੇ ਕਾਰਨ ਤੇ ਯਾਤਰਾ ਰਿਕਾਰਡ ਸ਼ਾਮਲ ਨੇ, ਉਹਨਾਂ ਨੂੰ ਇਨਕਾਰ ਕਰ ਦਿੱਤਾ ਗਿਆ। ਸੋ ਵਾਪਸੀ ਤੋਂ ਪਹਿਲਾਂ ਯਾਤਰੀਆਂ ਦੀ ਪਿਛੋਕੜ ਜਾਂਚੀ ਜਾਂਦੀ ਹੈ ਅਤੇ ਯਾਤਰਾ ਦਸਤਾਵੇਜ਼ ਵੀ ਜਾਂਚੇ ਜਾਂਦੇ ਨੇ ਅਤੇ ਨਿੱਜੀ ਇੰਟਰਵਿਊ ਲਏ ਜਾਂਦੇ ਨੇ। ਸੋ ਅਧਿਕਾਰੀਆਂ ਨੇ ਕਿਹਾ ਹੈ ਕਿ ਡਿਪੋਰਟੇਸ਼ਨ ਮਲੇਸ਼ੀਆ ਦੇ ਕਾਨੂੰਨੀ ਢਾਂਚੇ ਅਨੁਸਾਰ ਕੀਤਾ ਗਿਆ। ਸੋ AKPS ਨੇ ਇਹ ਸਪਸ਼ਟ ਕੀਤਾ ਹੈ ਕਿ ਇਹ ਇੱਕ ਵਾਰੀ ਦੀ ਘਟਨਾ ਨਹੀਂ ਸੀ। ਏਜੰਸੀ ਨੇ ਕਿਹਾ ਹੈ ਕਿ ਹੁਣ ਐਸੀ ਮੁਹਿੰਮ ਸਮਾਜਿਕ ਯਾਤਰਾ ਪਾਸ ਦੇ ਦੁਰਉਪਯੋਗ ਨੂੰ ਰੋਕਣ ਅਤੇ ਸੰਭਾਵਿਤ ਮਨੁੱਖੀ ਤਸਕਰੀ ਰੋਕਣ ਲਈ ਨਿਯਮਿਤ ਤੌਰ ਤੇ ਕੀਤੇ ਜਾਣਗੇ। ਇੱਥੇ ਤੁਹਾਨੂੰ ਦੱਸ ਦਈਏ ਕਿ ਭਾਰਤੀ ਯਾਤਰੀ 31 ਦਸੰਬਰ 2026 ਤੱਕ ਵੈਧ ਨੀਤੀ ਹੇਠ ਬਿਨਾਂ ਵੀਜ਼ਾ ਮਲੇਸ਼ੀਆ ਵਿੱਚ ਦਾਖਲ ਹੋ ਸਕਦੇ ਨੇ। ਸੋ ਇਹ ਮਲੇਸ਼ੀਆ ਦੇ ਵਿਸ਼ਾਲ ਵੀਜ਼ਾ ਲਿਬਰਲਾਈਜੇਸ਼ਨ ਪ੍ਰੋਗਰਾਮ ਦਾ ਹਿੱਸਾ ਹੈ, ਜਿਸ ਦਾ ਮੁੱਖ ਮਕਸਦ ਟੂਰਿਜ਼ਮ ਨੂੰ ਵਧਾਉਣਾ ਹੈ, ਖਾਸ ਕਰਕੇ 2025 ਦੇ ਵਿੱਚ ਆਸੀਆਨ ਦੀ ਚੇਅਰਮੈਨਸ਼ਿਪ ਅਤੇ 2026 ਦੇ ਵਿੱਚ ਮਲੇਸ਼ੀਆ ਯਾਤਰਾ ਵਰ੍ਹੇ ਤੋਂ ਪਹਿਲਾਂ। ਇੱਥੇ ਦੱਸਣਾ ਬਣਦਾ ਹੈ ਕਿ ਟੂਰਿਜ਼ਮ ਮਲੇਸ਼ੀਆ ਦੇ ਅੰਕੜੇ ਇਸ ਆਸ਼ਾਵਾਦ ਨੂੰ ਸਮਰਥਨ ਦਿੰਦੇ ਨੇ। ਜਨਵਰੀ ਤੋਂ ਨਵੰਬਰ 2024 ਵਿਚਕਾਰ 10 ਲੱਖ ਤੋਂ ਵੱਧ ਭਾਰਤੀ ਪਰਯਟਕ ਮਲੇਸ਼ੀਆ ਆਏ, ਜੋ 2019 ਦੀ ਇਸੇ ਸਮੇਂ ਦੀ ਤੁਲਨਾ ਦੇ ਵਿੱਚ 47% ਅਤੇ 2023 ਦੀ ਤੁਲਨਾ ਦੇ ਵਿੱਚ 71.7% ਵਾਧਾ ਹੈ। ਸੋ ਅਧਿਕਾਰੀਆਂ ਨੇ ਇਸ ਵਾਧੇ ਦਾ ਕਰਜ਼ ਮਲੇਸ਼ੀਆ ਦੀ ਸਰਕਾਰ ਦੇ ਵੱਲੋਂ 2023 ਦੇ ਅਖੀਰ ਵਿੱਚ ਐਲਾਨੀ ਵੀਜ਼ਾ ਮੁਕਤ ਦਾਖਲੇ ਨੀਤੀ ਨੂੰ ਦਿੱਤਾ ਹੈ। ਸੋ ਉਮੀਦ ਹੈ ਕਿ ਇਹ ਵਾਧਾ ਜਾਰੀ ਰਹੇਗਾ, ਭਾਵੇਂ ਮਲੇਸ਼ੀਆਈ ਅਧਿਕਾਰੀ ਇਸ ਪ੍ਰਣਾਲੀ ਦੇ ਦੁਰਉਪਯੋਗ ਤੋਂ ਬਚਣ ਦੇ ਲਈ ਸਕਰੀਨਿੰਗ ਪ੍ਰੋਟੋਕਾਲ ਨੂੰ ਸਖਤ ਕਰ ਰਹੇ ਨੇ।
ਖੰਨਾ 'ਚ ਵਾਪਰੇ ਸੜਕ ਹਾਦਸੇ ਦੇ ਦੌਰਾਨ ਇੱਕ ਲੜਕੀ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਪਰਿਵਾਰ ਦੇ ਮੁਤਾਬਕ ਮ੍ਰਿਤਕ ਲੜਕੀ ਐਮਡੀ ਦੀ ਪੜ੍ਹਾਈ ਕਰ ਰਹੀ ਸੀ ਕਿ ਸੜਕ ਪਾਰ ਕਰਦੇ ਹੋਏ ਤੇਜ਼ ਰਫ਼ਤਾਰ ਕਾਰ ਨਾਲ ਟਕਰਾਉਣ ਦੇ ਕਾਰਨ ਇਹ ਹਾਦਸਾ ਵਾਪਰਿਆ। ਪੁਲਿਸ ਨੇ ਲੜਕੀ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਰ, ਇਹ ਗਿੱਲ ਪੈਟਰੋਲ ਪੰਪ ਹੈਗਾ ਜੀਟੀ ਰੋਡ ਤੇ, ਉੱਥੇ ਇੱਕ ਡਾਕਟਰ ਸਾਹਿਬ ਸੀ ਲਵਰੀਸ਼ ਚੌਹਾਨ, ਉਹ ਖੰਨਾ ਨਰਸਿੰਗ ਹੋਮ ਖੰਨਾ ਦੇ ਵਿੱਚ ਜੌਬ ਵੀ ਕਰਦੇ ਸੀ ਤੇ ਉਹਨਾਂ ਦਾ ਸਾਡੇ ਕੋਲ ਸਿਵਲ ਹਸਪਤਾਲ ਤੋਂ ਰੁਕਾ ਆਇਆ ਸੀ 10, 10:30, 11 ਵਜੇ ਕਿ ਇੱਦਾਂ ਐਕਸੀਡੈਂਟ ਹੋਇਆ ਤੇ ਕਾਰਵਾਈ ਕੀਤੀ ਜਾਵੇ। ਐਨ ਉਸੇ ਟਾਈਮ ਲੜਕੀ ਦੇ ਪਿਤਾ ਸੰਜੇ ਚੌਹਾਨ ਪੁੱਤਰ ਧਰਮਪਾਲ, ਇਹ ਸਾਡੇ ਕੋਲ ਆਏ, ਇਹਨਾਂ ਨੇ ਬਿਆਨ ਦਰਜ ਕਰਾਇਆ। ਬਿਆਨ ਦਰਜ ਕਰਕੇ FIR ਦਰਜ ਕਰ ਲਈ, ਬਾਕੀ ਅਗਲੀ ਕਾਨੂੰਨ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ
ਤੇਰੇ ਪਰਿਵਾਰ ਦਾ ਕਿੱਥੇ ਰਹਿਣ ਵਾਲਾ ਹੈ?
ਇਹ ਫਿਰੋਜ਼ਪੁਰ ਹੈਗੇ ਨੇ ਜੀ, ਫਿਰੋਜ਼ਪੁਰ ਦੇ ਰਹਿਣ ਵਾਲੇ।
ਸਰ, ਇਹਨਾਂ ਦਾ ਐਕਸੀਡੈਂਟ ਹੋਇਆ ਸੀ?
ਇਹ ਸਰ ਇਹਨਾਂ ਦੀ ਸੰਜੇ ਚੌਹਾਨ ਦੀ ਬੇਟੀ ਸੀ, ਡਾਕਟਰ ਸੀ, MD ਕਰ ਰਹੇ ਸੀ ਨਾਲ ਦੀ ਨਾਲ, ਤੇ ਇਹਨਾਂ ਦਾ ਹੋਇਆ ਹਸਪਤਾਲ ਐਕਸੀਡੈਂਟ। ਸਵਿਫਟ ਡਿਜ਼ਾਇਰ ਸੀ ਗੱਡੀ, ਉਹਨੇ ਤੇਜ਼ ਰਫ਼ਤਾਰੀ ਨਾਲ ਲਿਆ ਕੇ ਵਿੱਚ ਮਾਰ ਕੇ ਉਹਨਾਂ ਸੱਟਾਂ ਲੱਗੀਆਂ, ਸਿਵਲ ਹਸਪਤਾਲ ਚ ਆ ਕੇ ਮੌਤ ਹੋ ਗਈ।
ਲੈ ਕੇ ਕੌਣ ਆਈ ਸਰ ਇੱਥੇ?
ਇਹਦੇ ਬਾਰੇ ਨਹੀਂ ਮੈਨੂੰ ਇੰਨਾ ਪਤਾ ਵੀ ਕੌਣ ਲੈ ਕੇ ਆਇਆ ਸੀ। ਸਾਡੇ ਕੋਲ ਰੁਕਾ ਹੀ ਗਿਆ ਸੀ ਸਿਵਲ ਹਸਪਤਾਲ 'ਚ।
ਇਹ ਜਿਹੜੀ ਹੋਇਆ ਕਿਹੜੀ ਜਗ੍ਹਾ ਹੈ?
ਇਹ ਗਿੱਲ ਇੱਥੇ ਜੀਟੀ ਰੋਡ ਤੇ ਸਰ, ਭੱਟੀਆਂ ਦੇ ਕੋਲ ਗਿੱਲ ਪੈਟਰੋਲ ਪੰਪ ਆ, ਉਹਦੇ ਸਾਹਮਣੇ, ਗਿੱਲ ਦੇ ਸਾਹਮਣੇ ਹੋਇਆ ਸੀ।
ਤੇ ਮੌਕੇ ਤੇ ਡੈਥ ਹੋ ਗਈ ਸੀ ਕੁੜੀ ਦੀ ਇੱਥੇ ਉਹਨਾਂ ਦੀ?
ਸਰ, ਮੌਕੇ ਤੇ ਨਹੀਂ ਹੋਈ ਸੀ, ਇੱਥੇ ਬਰੋਡ ਡੈਡ ਰੁਕਾ ਆ, ਰਸਤੇ 'ਚ ਮੌਤ ਹੋ ਗਈ ਕੁੜੀ।
ਦੇਸ਼ ਭਰ ਦੇ ਵਿੱਚ ਮੌਨਸੂਨ ਇੱਕ ਵਾਰ ਫਿਰ ਐਕਟਿਵ ਹੋ ਗਿਆ ਹੈ। ਪੰਜਾਬ ਸਣੇ ਦੇਸ਼ ਦੇ ਕਈ ਹਿੱਸਿਆਂ 'ਚ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤੇ ਗਏ ਨੇ। ਰਾਜਸਥਾਨ ਦੇ ਕਈ ਭਾਗਾਂ ਲਈ ਰੈੱਡ, ਮੱਧ ਪ੍ਰਦੇਸ਼, ਬਿਹਾਰ ਅਤੇ ਹਿਮਾਚਲ ਪ੍ਰਦੇਸ਼ ਲਈ ਔਰੇਂਜ ਅਤੇ ਕਈ ਸੂਬਿਆਂ ਲਈ ਮੀਂਹ ਦਾ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਦੇਸ਼ ਭਰ ਦੇ ਵਿੱਚ ਇੱਕ ਵਾਰ ਫੇਰ ਮੌਸਮ ਨੇ ਕਰਵਟ ਲਈ ਹੈ। ਵੱਖ-ਵੱਖ ਸੂਬਿਆਂ ਦੇ ਵਿੱਚ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤਾ ਗਿਆ ਹੈ। ਮੌਸਮ ਵਿਭਾਗ ਨੇ ਪੂਰਬੀ ਰਾਜਸਥਾਨ ਦੇ ਵਿੱਚ ਬਾਰਿਸ਼ ਦਾ ਰੈੱਡ ਅਲਰਟ ਜਾਰੀ ਕੀਤਾ ਹੈ। 13 ਜ਼ਿਲ੍ਹਿਆਂ ਦੇ ਵਿੱਚ ਸਕੂਲ ਬੰਦ ਕੀਤੇ ਗਏ ਨੇ। ਜ਼ਿਕਰਯੋਗ ਹੈ ਕਿ ਰਾਜਸਥਾਨ ਦੇ ਵਿੱਚ ਹੁਣ ਤੱਕ ਆਮ ਨਾਲੋਂ 85% ਜ਼ਿਆਦਾ ਬਰਸਾਤ ਹੋਈ ਹੈ। ਮੱਧ ਪ੍ਰਦੇਸ਼, ਬਿਹਾਰ ਅਤੇ ਹਿਮਾਚਲ ਪ੍ਰਦੇਸ਼ ਦੇ ਲਈ ਬਾਰਿਸ਼ ਦਾ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਬਾਕੀ ਸੂਬਿਆਂ ਨੂੰ ਲੈ ਕੇ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ।
ਹਿਮਾਚਲ ਦੇ ਵਿੱਚ ਇਸ ਵਾਰ ਮੌਨਸੂਨ ਨੇ ਕਾਫੀ ਤਬਾਹੀ ਕੀਤੀ ਹੈ। ਬੱਦਲ ਫਟਣ ਦੀਆਂ ਘਟਨਾਵਾਂ ਦੇ ਕਾਰਨ ਮੰਡੀ ਦੇ ਵਿੱਚ 358 ਸੜਕਾਂ ਬੰਦ ਨੇ। ਹਰਿਆਣਾ ਦੇ ਪਾਣੀਪਤ, ਹਿਸਾਰ, ਚਰਖੀ ਦਾਦਰੀ, ਮਹਿੰਦਰਗੜ੍ਹ ਅਤੇ ਨਾਰਨੌਲ ਦੇ ਵਿੱਚ ਰੁਕ-ਰੁਕ ਕੇ ਬਰਸਾਤ ਹੋ ਰਹੀ ਹੈ। ਮੌਸਮ ਵਿਭਾਗ ਵੱਲੋਂ 16 ਜ਼ਿਲ੍ਹਿਆਂ ਦੇ ਲਈ ਬਾਰਿਸ਼ ਦਾ ਅਲਰਟ ਜਾਰੀ ਕੀਤਾ ਗਿਆ ਹੈ, ਜਿਹਦੇ ਵਿੱਚ ਹਿਸਾਰ, ਫਤਿਹਾਬਾਦ, ਕਰਨਾਲ, ਜੀਂਦ, ਪਾਣੀਪਤ, ਕੈਥਲ, ਭਵਾਨੀ, ਚਰਖੀ ਦਾਦਰੀ ਅਤੇ ਹੋਰ ਕਈ ਜ਼ਿਲ੍ਹੇ ਸ਼ਾਮਲ ਨੇ। ਮੌਸਮ ਵਿਭਾਗ ਦੇ ਮੁਤਾਬਕ 1 ਜੂਨ ਤੋਂ ਲੈ ਕੇ 30 ਸਤੰਬਰ ਤੱਕ 4 ਮਹੀਨਿਆਂ ਦੇ ਵਿੱਚ ਆਮ ਤੌਰ ਦੇ ਉੱਤੇ 438 mm ਬਰਸਾਤ ਹੁੰਦੀ ਹੈ, ਪਰ ਹੁਣ ਤੱਕ ਲਗਭਗ 219 mm ਬਰਸਾਤ ਹੋਈ ਹੈ, ਜੋ ਆਮ ਨਾਲੋਂ 12% ਵੱਧ ਹੈ। ਪੰਜਾਬ ਦੇ ਵਿੱਚ ਵੀ ਕਈ ਜ਼ਿਲ੍ਹਿਆਂ ਨੂੰ ਲੈ ਕੇ ਭਾਰੀ ਬਰਸਾਤ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਇਹਦੇ ਨਾਲ ਹੀ 72 ਇਲਾਕਿਆਂ ਦੇ ਵਿੱਚ ਹਲਕੀ ਤੋਂ ਮੱਧਮ ਬਰਸਾਤ ਹੋ ਸਕਦੀ ਹੈ। ਆਉਣ ਵਾਲੇ 3 ਦਿਨ ਅਜਿਹਾ ਹੀ ਮੌਸਮ ਬਣੇ ਰਹਿਣ ਦੀ ਸੰਭਾਵਨਾ ਜਤਾਈ ਗਈ ਹੈ। ਮੌਸਮ ਵਿਭਾਗ ਚੰਡੀਗੜ੍ਹ ਵੱਲੋਂ 3 ਅਗਸਤ ਨੂੰ ਭਾਰੀ ਬਰਸਾਤ ਦਾ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਪਿਛਲੇ 24 ਘੰਟਿਆਂ ਦੇ ਦੌਰਾਨ ਸੂਬੇ ਦੇ ਵਿੱਚ ਔਸਤਨ ਤਾਪਮਾਨ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਇਹਦੇ ਬਾਵਜੂਦ ਬਠਿੰਡਾ ਦਾ ਤਾਪਮਾਨ 38 ਡਿਗਰੀ ਸੈਲਸੀਅਸ ਰਿਕਾਰਡ ਕੀਤਾ ਗਿਆ ਹੈ। ਬੀਤੇ 24 ਘੰਟਿਆਂ ਦੇ ਦਰਮਿਆਨ ਪਟਿਆਲਾ ਦੇ ਵਿੱਚ 32 mm ਤੋਂ ਵੱਧ ਬਰਸਾਤ ਦਰਜ ਕੀਤੀ ਗਈ ਹੈ। Punjab ਦੇ ਮੌਸਮ ਨੂੰ ਹਿਮਾਚਲ ਦਾ ਮੌਸਮ ਵੀ ਕਾਫੀ ਪ੍ਰਭਾਵਿਤ ਕਰਦਾ ਹੈ। ਹਿਮਾਚਲ ਪ੍ਰਦੇਸ਼ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਪਿਛਲੇ 30 ਘੰਟਿਆਂ ਤੋਂ ਲਗਾਤਾਰ ਬਰਸਾਤ ਹੋ ਰਹੀ ਹੈ। ਇਹਦੇ ਨਾਲ ਜਾਨੀ ਤੇ ਮਾਲੀ ਨੁਕਸਾਨ ਹੋ ਰਿਹਾ ਹੈ। ਭਾਰੀ ਬਰਸਾਤ ਦੇ ਕਾਰਨ ਕਈ ਥਾਵਾਂ ਦੇ ਉੱਤੇ ਲੈਂਡਸਲਾਈਡ ਅਤੇ ਫਲੈਸ਼ ਫਲੱਡ ਦੀਆਂ ਘਟਨਾਵਾਂ ਦੇਖਣ ਨੂੰ ਮਿਲ ਰਹੀਆਂ ਨੇ। ਸਭ ਤੋਂ ਵੱਧ ਨੁਕਸਾਨ ਮੰਡੀ ਸ਼ਹਿਰ ਦੇ ਵਿੱਚ ਹੋਇਆ ਹੈ। ਹਿਮਾਚਲ ਪ੍ਰਦੇਸ਼ ਦੇ ਵਿੱਚ 357 ਸੜਕਾਂ ਪ੍ਰਭਾਵਿਤ ਹੋਈਆਂ ਨੇ। 700 ਤੋਂ ਜ਼ਿਆਦਾ ਬਿਜਲੀ ਦੇ ਟਰਾਂਸਫਾਰਮਰ ਅਤੇ 179 ਤੋਂ ਜ਼ਿਆਦਾ ਪਾਣੀ ਵਾਲੀਆਂ ਯੋਜਨਾਵਾਂ ਠੱਪ ਹੋਈਆਂ ਨੇ। ਇਕੱਲੇ ਮੰਡੀ ਜ਼ਿਲ੍ਹੇ ਦੀ ਗੱਲ ਕਰੀਏ ਤਾਂ 254 ਸੜਕਾਂ ਪ੍ਰਭਾਵਿਤ ਹੋਈਆਂ ਨੇ ਤੇ 540 ਬਿਜਲੀ ਦੇ ਟਰਾਂਸਫਾਰਮਰ ਬੰਦ ਪਏ ਨੇ। ਮੌਸਮ ਵਿਭਾਗ ਨੇ ਹਿਮਾਚਲ ਦੇ ਚੰਬਾ, ਕਾਂਗੜਾ, ਕੁੱਲੂ ਅਤੇ ਮੰਡੀ ਜ਼ਿਲ੍ਹੇ ਲਈ ਭਾਰੀ ਬਾਰਿਸ਼ ਦਾ ਔਰੰਜ ਅਲਰਟ ਜਾਰੀ ਕੀਤਾ ਹੈ। ਜ਼ਿਕਰਯੋਗ ਹੈ ਕਿ Punjab ਸਣੇ ਕਈ ਹਿੱਸਿਆਂ ਦੇ ਵਿੱਚ ਮੌਨਸੂਨ ਦੀ ਆਮਦ ਸਮੇਂ ਤੋਂ ਪਹਿਲਾਂ ਹੋਈ ਸੀ। ਇਸੇ ਦੇ ਚੱਲਦਿਆਂ Punjab ਦੇ ਵਿੱਚ ਵੀ ਭਾਰੀ ਬਰਸਾਤ ਹੋ ਚੁੱਕੀ ਹੈ ਤੇ ਹੁਣ ਵੀ ਮੌਸਮ ਵਿਭਾਗ ਵੱਲੋਂ ਵੱਖ-ਵੱਖ ਸੂਬਿਆਂ ਨੂੰ, ਵੱਖ-ਵੱਖ ਜ਼ਿਲ੍ਹਿਆਂ ਨੂੰ ਲੈ ਕੇ ਅਲਰਟ ਜਾਰੀ ਕੀਤੇ ਗਏ ਨੇ। ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਮੈਨੂੰ ਯਾਨੀ ਧਰਮਿੰਦਰ ਸੰਧੂ ਨੂੰ ਦਿਓ ਆਗਿਆ। ਧੰਨਵਾਦ।